ਕਹਿੰਦੇ ਜੀ ਵੀ ਮੋਟਰਸਾਈਕਲ ਨਾ ਤੁਹਾਡੇ ਗੁਰੂ ਘਰ ਚੋਂ ਪੁਲਿਸ ਨੇ ਚੱਕ ਲਏ, ਉਹਦੇ ਕਾਗਜ਼ ਹੈ ਨਹੀਂ ਸੀ, ਤੇ ਉੱਥੇ ਆਪਾਂ ਜਾਣਾ ਹੈ ਸ਼ਿਵਨਾਥ ਕੋਲੇ ਤੇ ਤੁਹਾਡੇ ਵੀ ਪੁੱਛ ਕਢਾ ਦਿੰਨੇ ਆ।
ਹੂੰ।
ਫਿਰ ਮੇਰੇ ਮਨ 'ਚ ਵਲਵਲਾ ਉੱਠਿਆ, ਮੈਂ ਕਿਹਾ ਵੀ ਜਿਵੇਂ ਹੁਣ ਵੀ ਮੈਂ ਬਾਬਿਆਂ ਨੂੰ ਕਈ ਸਵਾਲ ਕਰਦਾ ਵੀ ਹਾਂ ਵੀ ਤੂੰ ਮੇਰਾ ਪੈਟਰਨ ਖੋਲ੍ਹ ਦੇ, ਤੂੰ ਮੈਨੂੰ ਦੱਸ ਮੇਰੀ ਗੱਡੀ ਦਾ ਨੰਬਰ ਕਿੰਨਾ ਹੈ। ਮੈਂ ਇਹ ਵੀ ਇੱਥੇ ਚੈਲੰਜ ਕਰਦਾ ਸਾਰੇ ਬਾਬਿਆਂ ਨੂੰ, ਮੇਰੇ ਮੋਬਾਇਲ ਦਾ ਪੈਟਰਨ ਕੋਈ ਵੀ ਬਾਬਾ ਖੋਲ੍ਹ ਦੇ, ਦਸ ਲੱਖ ਰੁਪਈਆ ਮੇਰੇ ਤੋਂ ਜਦੋਂ ਮਰਜ਼ੀ ਲੈ ਜੇ, ਜਦੋਂ ਮਰਜ਼ੀ।
ਹੂੰ।
ਇਹ ਸਭ ਪਖੰਡ ਹੈ, ਗੁੰਮਰਾਹ ਕਰ ਰਹੇ ਨੇ। ਸੋ ਮੈਂ ਉੱਥੇ ਜਦੋਂ ਗਿਆ, ਉੱਥੇ ਮੈਂ ਵੇਖਿਆ ਵੀ ਬਹੁਤ ਸਾਰਾ ਇਹਨੇ ਮਤਲਬ ਗੰਦ ਪਾਇਆ ਹੋਇਆ, ਬਹੁਤ ਸਾਰੇ ਲੋਕ ਗੁੰਮਰਾਹ।
ਹੂੰ।
ਕਈ ਲੋਕ ਇਹ ਬਾਹਰ ਗੱਲਾਂ ਕਰ ਵੀ ਰਹੇ ਸੀ ਜੀ, ਕੋਈ ਕਿਸੇ ਦੀ ਗੰਢ ਸੀ ਗੋਡੇ 'ਚ, ਕਿਸੇ ਦੇ ਢੂਈ 'ਚ। ਤੇ ਮੈਂ ਉੱਥੇ ਜਦੋਂ ਮਾਹੌਲ ਵੇਖਿਆ ਵੀ ਇੱਥੇ ਅੰਮ੍ਰਿਤਧਾਰੀ ਲੋਕ ਵੀ ਬੈਠੇ ਨੇ, ਮਨ ਬਹੁਤ ਰੋਇਆ।
ਅੰਮ੍ਰਿਤਧਾਰੀ ਲੋਕ ਹੈ ਬਾਬਿਆਂ ਕੋਲ ਜਾਂਦੇ
ਜਾਂਦੇ ਨੇ। ਆ ਜਿਹੜੀ ਹਰੇ ਸੂਟ ਵਾਲੀ ਬੀਬੀ ਫੜੀ ਹੈ ਧਨੌਲੇ ਮੰਡੀ, ਇੱਥੇ ਵੀ ਦੋ ਬੀਬੀਆਂ ਬੈਠੀਆਂ ਸੀ, ਮੁੜ ਕੇ ਆਏ ਮੂੰਹ ਜਿਹਾ ਲੁਕਾਉਣ, ਤੇ ਕਈ ਭੈਣਾਂ ਉੱਥੇ ਮੂੰਹ ਲੁਕੋ ਕੇ ਬਹਿ ਗਈਆਂ ਵੀ ਵੀਡੀਓ ਬਣ ਰਹੀ ਹੈ। ਉਹ ਮੈਨੂੰ ਤਾਂ ਲੱਗਦਾ ਵੀ ਉਹ ਘਰੇ ਦੱਸ ਕੇ ਨਹੀਂ ਆਈਆਂ, ਉਹਨਾਂ ਨੂੰ ਪਤਾ ਵੀ ਵੀਡੀਓ ਵਿੱਚ ਸਾਡੇ ਬੰਦਿਆਂ ਨੂੰ ਪਤਾ ਲੱਗੂ ਤੇ ਸਾਡੇ ਬੰਦੇ ਠੋਕਣਗੇ ਛਿੱਤਰ। ਤੇ ਲੜਾਈ ਤੇ ਆਈਂ ਪੈਂਦੀ ਹੈ ਨਾ, ਬਾਬੇ ਆਈਂ ਲੜਾਈਆਂ ਪਾਉਂਦੇ ਆ। ਹੁਣ ਭਾਈ ਇੱਕ ਖੇਤੀ ਕਰਦਾ, ਇੱਕ ਮਜ਼ਦੂਰੀ ਕਰਦਾ, ਉਹਨੇ ਘਰੇ ਲਿਆ ਕੇ ਪੰਜ ਸੌ ਹਜ਼ਾਰ ਰੁਪਈਆ ਘਰੇ ਰੱਖਿਆ, ਉਹ ਤੇ ਦੋ ਸੌ ਖਿਸਕਾ ਲਿਆ।
ਹੂੰ।
ਉਹ ਕਹਿੰਦੀ ਮੈਂ ਸੂਟ ਲੈ ਕੇ ਆਈ, ਚਾਰ ਸੌ ਦਾ ਸੂਟ ਹੁੰਦਾ, ਦੋ ਸੌ ਦਾ ਦੋ ਸੌ ਖਿਸਕਾ ਲਿਆ।
ਹੂੰ।
ਐਦਾਂ ਪੈਸੇ ਚੋਰੀ ਕਰ ਕਰਕੇ ਬਾਬਿਆਂ ਕੋਲੇ ਲੈ ਕੇ ਆਉਂਦੀਆਂ ਬੀਬੀਆਂ, ਤੇ ਜਦੋਂ ਫਿਰ ਉਹ ਚਿੱਠਾ ਖੁੱਲ੍ਹ ਜਾਂਦਾ ਤੇ ਉਦੋਂ ਫਿਰ ਉਹ ਭਾਈ ਬੀਬੀਆਂ ਨੂੰ ਕੁੱਟਦੇ ਆ। ਇਹਨਾਂ ਲੋਕਾਂ ਕਰਕੇ ਘਰਾਂ ਵਿੱਚ ਜਿਹੜੀ ਅੱਗ ਪੈਂਦੀ ਹੈ ਸਭ ਤੋਂ ਵੱਡੀ।
ਹੂੰ।
ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਮੋਟਰਸਾਈਕਲਾਂ ਦੀ, ਇਹ ਕਹਿੰਦੀ ਪੱਚੀ ਮੋਟਰਸਾਈਕਲ, ਵੀ ਪੱਚੀ ਨੂੰ ਮੇਰੇ ਕਿਹੜਾ ਉੱਥੇ ਹੋਂਡਾ ਦੀ ਏਜੰਸੀ ਲੱਗੀ ਹੈ। ਸਾਡਾ ਗੁਰਦੁਆਰਾ ਸਾਹਿਬ ਸੀ, ਉੱਥੇ ਚਾਰ ਮੋਟਰਸਾਈਕਲ ਤਾਂ ਉਹ ਸੀ ਵੀ ਜਦੋਂ ਲੋਕੀ ਪੱਖੀ ਤੋਂ ਆਉਂਦੇ ਸੀ ਨਾ ਸ਼ਹਿਰ ਨੂੰ, ਤੇ ਉਹ ਗੁਰਦੁਆਰਾ ਸਾਹਿਬ ਲਾ ਜਾਂਦੇ ਸੀ ਮੋਟਰਸਾਈਕਲ। ਉਹ ਕਹਿੰਦੇ ਵੀ ਅਸੀਂ ਫਰੀਦਕੋਟ ਗਾਂਹ ਜਾਣਾ, ਵੀ ਅਗਲੇ ਪਾਸੇ ਨਾਲ ਹੀ ਜਾਣਾ ਹੁੰਦਾ ਸੀ, ਵੀ ਇੱਥੇ ਚਲੋ ਗੁਰੂ ਘਰ ਖੜਾ, ਕੋਈ ਮੋਟਰਸਾਈਕਲ ਚੋਰੀ ਨਾ ਕਰਕੇ ਲੈ ਜੇ।
ਹੂੰ।
ਤੇ ਉਹ ਮੋਟਰਸਾਈਕਲ ਜਿਹੜੇ ਸੀਗੇ ਅੱਜ ਮੇਰੇ ਘਰੇ ਖੜੇ ਆ ਜੀ, ਤਿੰਨ ਮੋਟਰਸਾਈਕਲ, ਬਾਕੀ ਜਿਹਦੇ ਸੀ ਉਹ ਲੈ ਗਏ ਵਿਚਾਰੇ, ਹਨਾ।
ਹੂੰ।
ਉਹ ਮੋਟਰਸਾਈਕਲਾਂ ਦਾ ਵੀ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦਾ, ਵੈਸੇ ਮੈਂ ਕਾਫੀ ਵੀਡੀਓ 'ਚ ਦੱਸਿਆ। ਕੋਈ ਸਾਡੇ ਫਰੀਦਕੋਟ ਮੈਂ ਸ਼ਹੀਦ ਬਲਵਿੰਦਰ ਸਿੰਘ ਨਗਰ ਡਿਊਟੀ ਕਰਦਾ ਸੀ, ਉੱਥੇ ਮੈਂ ਛੇ ਸਾਲ ਡਿਊਟੀ ਕੀਤੀ ਗੁਰਦੁਆਰਾ ਸਾਹਿਬ। ਉੱਥੇ ਕਿਸੇ ਵੀ ਗ੍ਰੰਥੀ ਨੂੰ ਟਿਕਣ ਸੀ ਟਿਕਣ ਨਹੀਂ ਸੀ ਦਿੰਦੇ, ਇੱਕ ਸਾਲ ਲਾਉਂਦਾ ਸੀ ਗ੍ਰੰਥੀ।
ਹੂੰ।
ਇੱਕੋ ਮੈਂ ਆ ਜਿਹੜਾ ਉੱਥੇ ਛੇ ਸਾਲ ਲਾ ਕੇ ਆਇਆ।
ਹੂੰ।
ਕਮੇਟੀ ਬਹੁਤ ਪਰੇਸ਼ਾਨ ਕਰਦੀ ਸੀ। ਅੱਜ ਵੀ ਗੁਰੂ ਘਰ ਦੇ ਗ੍ਰੰਥੀਆਂ ਨੂੰ ਕਮੇਟੀਆਂ ਬਹੁਤ ਪਰੇਸ਼ਾਨ ਕਰਦੀਆਂ।
ਹੂੰ।
ਕਈ ਗ੍ਰੰਥੀਆਂ ਦੇ ਮੈਨੂੰ ਫੋਨ ਆਏ ਵੀ ਤੁਸੀਂ ਇਹ ਵੀ ਸਟੈਪ ਚੱਕੋ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਛ ਨਹੀਂ ਕਰ ਰਿਹਾ ਗੁਰੂ ਘਰ ਦੇ ਗ੍ਰੰਥੀਆਂ ਲਈ, ਤੁਸੀਂ ਤੁਰੋ।
ਹੂੰ।
ਸੋ ਇਹ ਲਹਿਰ ਵੀ ਆਉਣ ਵਾਲੇ ਸਮੇਂ ਵਿੱਚ ਤੁਰੂਗੀ।
ਹੂੰ।
ਉੱਥੇ ਮੈਂ ਡਿਊਟੀ ਕਰਦਾ ਸੀ ਜੀ। ਉੱਥੇ ਇੱਕ ਇੱਕ ਵੀਡੀਓ ਵਾਇਰਲ ਹੋਈ ਹੈ ਮੇਰੀ, ਜਿਹਦੇ ਵਿੱਚ ਮਤਲਬ ਕੁਝ ਮੇਰੇ ਤੇ ਬਲੇਮ ਲਾਇਆ ਮੋਟਰਸਾਈਕਲ ਚੋਰੀ ਦੇ ਨੇ, ਜਾਲੀ ਸਰਟੀਫਿਕੇਟ ਆ ਗੁਰਦੁਆਰਾ ਸਾਹਿਬ ਦਾ। ਸ਼ਾਇਦ ਤੁਸੀਂ ਵੀਡੀਓ ਦੇਖੀ ਜਾਂ ਨਹੀਂ, ਮੈਂ ਤੁਹਾਨੂੰ ਦੱਸ ਵੀ ਰਿਹਾ। ਉੱਥੋਂ ਦਾ ਉਹ ਬੰਦਾ ਸੀਗਾ ਜੀ, ਉਹਦੇ ਘਰ ਵਾਲੀ ਕਿਤੇ ਘਰੋਂ ਭੱਜ ਗਈ, ਘਰੋਂ ਚਲੀ ਗਈ ਜੀ। ਤੇ ਉਹਦੇ ਭਰਾ ਬਹੁਤ ਵਧੀਆ ਨਾਈਸ ਪਰਸਨ ਨੇ, ਉਹਨਾਂ ਨੇ ਮੈਨੂੰ ਗੁਰਦੁਆਰੇ ਆ ਕੇ ਕਹਿੰਦੇ ਜੀ ਆਵਾਜ਼ ਦੇ ਦਿਓ ਵੀ ਫਲਾਨੇ ਦੇ ਘਰੋਂ ਚਲੀ ਗਈ। ਮੈਂ ਆਵਾਜ਼ ਦੇਤੀ, ਮੈਨੂੰ ਕੀ ਪਤਾ ਸੀ ਵੀ ਘਰੋਂ ਲੜ ਕੇ ਗਈ ਹੈ। ਉਹ ਗਈ ਕਿਤੇ ਦੂਜੂ ਸੀ ਤੇ ਉਹ ਮੇਰੇ ਗਲ ਪੈ ਗਿਆ ਆ ਕੇ ਜੀ, ਹਾਂ ਤੁਸੀਂ ਕੌਣ ਹੁੰਨੇ ਆਵਾਜ਼ ਦੇਣ ਵਾਲੇ, ਮੇਰੇ ਤਾਂ ਘਰੇ ਪਤਾ ਸੀ ਮੁਹੱਲੇ 'ਚ, ਤੁਸੀਂ ਤਾਂ ਸਾਰਿਆਂ ਨੂੰ ਡੌਂਡੀ ਪਿੱਟਤੀ ਸਪੀਕਰ 'ਚ ਆਵਾਜ਼ ਦੇ ਕੇ ਵੀ ਫਲਾਨੇ ਦੇ ਘਰੋਂ ਭੱਜ ਗਈ। ਉਹਦੀ ਮੇਰੀ ਨਿੱਜੀ ਰੰਜਿਸ਼ ਸੀ। ਸਾਡੇ ਗੁਰਦੁਆਰਾ ਸਾਹਿਬ ਨਾ ਇੱਕ ਆਨੰਦ ਕਾਰਜ ਹੁੰਦੇ ਆ ਜੀ, ਵੈਸੇ ਸਾਡੇ ਗੁਰਦੁਆਰਾ ਸਾਹਿਬ 'ਚ ਵੱਧ ਤੋਂ ਵੱਧ ਦਸ ਕੁ ਆਨੰਦ ਕਾਰਜ ਹੋਏ ਹੋਣਗੇ।
ਹੂੰ।
ਵੈਸੇ ਅਸੀਂ ਘੱਟੋ ਘੱਟ ਵੀ ਸਾਢੇ ਤਿੰਨ ਸੌ ਪਲੱਸ ਕੁੜੀਆਂ ਦੇ ਕਾਰਜ ਅਸੀਂ ਕਰ ਚੁੱਕੇ ਹਾਂ, ਗਰੀਬ ਬੱਚੀਆਂ ਦੇ ਜਿਹੜੇ ਅਸੀਂ ਕੰਨਿਆਦਾਨ ਕਰਦੇ।
ਹੂੰ। ਹੂੰ।
ਤੇ ਉਹ ਛੇ ਆਨੰਦ ਕਾਰਜਾਂ ਚੋਂ ਇੱਕ ਆਨੰਦ ਕਾਰਜ ਸੀ ਵੀ ਉਦੋਂ ਮੈਂ ਨਾ ਲੁਧਿਆਣੇ ਸੀ ਮੀਟਿੰਗ ਦੇ ਵਿੱਚ, ਮੈਂ ਯੂਨਾਈਟਿਡ ਅਕਾਲੀ ਦਲ ਨੂੰ ਮਤਲਬ ਮੀਟ ਜਥੇਬੰਦੀ ਵਿੱਚ ਹਾਂ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉੱਥੇ ਗਿਆ ਹੋਇਆ ਸੀ। ਤੇ ਇੱਕ ਪਰਿਵਾਰ ਸਾਡੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਕੋਲੇ ਆਇਆ, ਉਹਨਾਂ ਨੂੰ ਕਹਿੰਦਾ ਜੀ ਵੀ ਅਸੀਂ ਆਨੰਦ ਕਾਰਜ ਕਰਨੇ ਆ। ਮੁੰਡੇ ਵਾਲੇ ਉਹ ਸਾਡੇ ਮੁਹੱਲੇ ਚੋਂ ਹੀ ਸੀਗੇ ਤੇ ਸਾਰਾ ਪਰਿਵਾਰ ਸੀ, ਕੁੜੀ ਦੇ ਨਾਲ ਸਿਰਫ ਇੱਕ ਹੀ ਇੱਕ ਲੇਡੀ ਸੀ।
ਹੂੰ। ਹੂੰ।
ਉਹ ਕਹਿੰਦੇ ਵੀ ਇਹ ਕੌਣ ਮਾਂ ਹੈ? ਕਹਿੰਦੇ ਨਹੀਂ ਇਹ ਮਾਂ ਨਹੀਂ, ਇਹ ਭੂਆ ਹੈ।
ਹੂੰ।
ਕੁੜੀ ਕਹਿੰਦੀ ਮੇਰਾ ਮਾਂ ਪਿਓ ਮਰਿਆ ਹੋਇਆ।
ਹੂੰ।
ਤੇ ਉਹ ਅਸੀਂ ਹਲਫੀਆ ਬਿਆਨ ਵੀ ਕੁੜੀ ਤੋਂ ਲੈ ਲਿਆ ਵੀ ਹਾਂ ਭਾਈ ਤੇਰਾ ਮਾਂ ਪਿਓ ਮਰਿਆ। ਉਮਰ ਪੂਰੀ ਸੀ, ਬਾਈ ਸਾਲ ਕੁੜੀ ਦੀ ਉਮਰ ਸੀ, ਤੇਈ ਚੌਵੀ ਸਾਲ ਮੁੰਡੇ ਦੀ ਉਮਰ ਸੀ। ਮੈਨੂੰ ਫੋਨ ਗਿਆ, ਮੈਂ ਕਿਹਾ ਵੀ ਤੁਸੀਂ ਪੂਰਾ ਹਲਫੀਆ ਬਿਆਨ ਲੈ ਕੇ ਬਾਇਓਡਾਟਾ ਉਹਦਾ ਆਨੰਦ ਕਾਰਜ ਕਰ ਦਿਓ। ਆਨੰਦ ਕਾਰਜ ਹੋਣ ਤੋਂ ਬਾਅਦ ਜੀ ਕੁੜੀ ਕਿਤੇ ਘਰੋਂ ਆਈ ਸੀਗੀ, ਜਿਵੇਂ ਅੱਜ ਕੱਲ੍ਹ ਕੁੜੀਆਂ ਮਤਲਬ ਕਰਦੀਆਂ ਵੀ ਕੋਰਟ ਮੈਰਿਜ ਕਰਾ ਲਈ।
ਕੌਣ?
ਉਹ ਕੁੜੀ ਮੁੰਡੇ ਵਾਲਿਆਂ ਦੇ ਘਰੇ ਚਲੀ ਗਈ। ਮੁੰਡੇ ਦਾ ਪਰਿਵਾਰ ਜਿਹੜਾ ਮਾਂ ਪਿਓ ਜਿਉਂਦਾ ਸੀ ਤੇ ਉਹ ਜਿਹੜਾ ਪਰਿਵਾਰ ਜਿਉਂਦਾ ਸੀਗਾ, ਤੇ ਉਹਨਾਂ ਨੇ ਕੀ ਕੀਤਾ ਜੀ ਵੀ ਕੁੜੀ ਮੁੰਡੇ ਵਾਲਿਆਂ ਦੇ ਘਰੇ ਪਹੁੰਚ ਕੇ ਕੁੜੀ ਨੂੰ ਲਿਆਂਦਾ, ਬੇਨਤੀ ਕਰਤੀ ਵੀ ਚਲੋ ਆਪਾਂ ਰੀਤੀ ਰਿਵਾਜਾਂ ਨਾਲ ਤੋਰ ਦਾਂਗੇ ਜੀ।
ਹੂੰ।
ਉਹ ਘਰੇ ਲੈ ਗਏ ਕੁੜੀ ਨੂੰ। ਜਦੋਂ ਘਰੇ ਲੈ ਗਏ, ਉਹਨਾਂ ਨੇ ਕੁੜੀ ਤੋਰੀ ਨਹੀਂ ਇੱਕ ਮਹੀਨਾ। ਉਹ ਥਾਣੇ 'ਚ ਮੁੰਡੇ ਵਾਲਿਆਂ ਨੇ ਚਲੋ ਸਾਡੇ ਸਿਟੀ ਟੂ ਥਾਣਾ ਉੱਥੇ ਦਰਖਾਸਤ ਦੇਤੀ ਤੇ ਉੱਥੇ ਚਲੋ ਪੰਚਾਇਤਾਂ 'ਚ ਰਾਜੀਨਾਮਾ ਹੋ ਗਿਆ ਵੀ ਕੁੜੀ ਵਾਲੇ ਕੁੜੀ ਨੂੰ ਲੈ ਜਾਣ, ਮੁੰਡੇ ਵਾਲੇ ਮੁੰਡੇ ਨੂੰ ਛੱਡੋ ਪਰੇ।
ਹੂੰ।
ਤੇ ਮੁੰਡੇ ਵਾਲਿਆਂ ਤੋਂ ਡਾਕੂਮੈਂਟ ਸੀ ਨਾ ਜਿਹੜੇ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਸਾਡਾ, ਉਹ ਕੁੜੀ ਵਾਲੇ ਪਰਿਵਾਰ ਨੂੰ ਦਵਾਤਾ।
ਹੂੰ।
ਚਲੋ ਦੇਣਾ ਵੀ ਚਾਹੀਦਾ ਸੀ ਜਦੋਂ ਇੱਕ ਰਾਜੀਨਾਮਾ ਹੋ ਗਿਆ।
ਉਹ ਜਿਹੜਾ ਬੰਦਾ ਸੀ ਨਾ ਜਿਹਦੀ ਜਨਾਨੀ ਗਈ ਸੀ, ਉਹਨੇ ਵੇਖਿਆ ਵੀ ਸਰਟੀਫਿਕੇਟ ਤੇ ਤੇ ਭਾਈ ਮਨਪ੍ਰੀਤ ਸਿੰਘ ਦੇ ਗੁਰਦੁਆਰੇ ਵਾਲੇ ਦਾ।
ਹੂੰ।
ਉਹ ਉੱਥੇ ਮੇਰੇ ਨਾਲ ਜੀ ਲੜਨ ਚਲੇ ਗਏ। ਮੈਂ ਉੱਦੇ ਵੀ ਹੈ ਨਹੀਂ ਸੀ, ਅਸੀਂ ਉੱਦੇ ਗਏ ਸੀ ਬੁੱਢਾ ਨਾਲਾ ਜਿਹੜਾ ਇੱਕ ਕਾਲਾ ਪਾਣੀ ਉੱਥੇ ਵਗ ਰਿਹਾ ਹੈ।
ਕਾਲੇ ਪਾਣੀ ਮੋਰਚੇ ਤੇ, ਕਾਲਾ ਪਾਣੀ ਦਾ ਜਿਹੜਾ ਮੋਰਚਾ ਲੱਗਿਆ ਸੀ।
ਹਾਂਜੀ ਹਾਂ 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 ਮੈਂ ਉਹਦੇ ਮੀਟਿੰਗ 'ਚ ਅਸੀਂ ਗਏ ਸੀਗੇ, ਵਪਾਰੀਆਂ ਨੇ ਮੀਟਿੰਗ ਕੀਤੀ ਸੀ।
ਹੂੰ। ਹੂੰ।
ਉੱਥੋਂ ਮੈਂ ਆ ਗਿਆ ਸੀ ਤਲਵੰਡੀ ਭਾਈ, ਸਾਡੇ ਤੋਂ ਬਾਈ ਕਿਲੋਮੀਟਰ ਦੂਰ ਹੈ। ਮੈਨੂੰ ਗੁਰਦੁਆਰੇ ਵਾਲੇ ਗ੍ਰੰਥੀ ਦੇ ਘਰੋਂ ਬੀਬੀ ਦਾ ਫੋਨ ਆਉਂਦਾ ਵੀ ਬਾਬਾ ਜੀ ਤੁਸੀਂ ਆਓ, ਇੱਥੇ ਪੁਲਿਸ ਆਈ ਹੋਈ ਔਰ ਉਹ ਪੁਲਿਸ ਮੋਟਰਸਾਈਕਲ ਲੈ ਕੇ ਜਾ ਰਹੀ।
ਹੂੰ।
ਉਹ ਪੁਲਿਸ, ਮੈਂ ਕਿਹਾ ਵੀ ਪੁਲਿਸ ਮੋਟਰਸਾਈਕਲ ਕਿਉਂ ਲੈ ਕੇ ਜਾ ਰਹੀ? ਮੈਂ ਸਿਟੀ ਟੂ ਦੇ ਐਸ ਐਚ ਓ ਨੂੰ ਫੋਨ ਲਾਇਆ, ਮੈਂ ਕਿਹਾ ਵੀ ਤੁਸੀਂ ਕਿਵੇਂ ਆਏ ਹੋ, ਮੋਟਰਸਾਈਕਲ ਕਿਵੇਂ? ਉਹ ਕਹਿੰਦੇ ਜੀ ਵੀ ਕੋਈ ਨਾ ਵੀ ਸਾਡੇ ਕੋਲੇ ਪਾਰਟੀ ਆਈ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਮੋਟਰਸਾਈਕਲ ਚੋਰੀ ਦੇ ਖੜ੍ਹੇ ਆ।
ਚੋਰੀ ਦੇ।
ਚਲੋ ਮੈਂ ਕਿਹਾ ਵੀ ਸ਼ਿਕਾਇਤ ਕਰਨ ਵਾਲੇ ਨੇ ਕਰਤੀ, ਕੋਈ ਗੱਲ ਨਹੀਂ। ਅਸੀਂ ਉੱਥੇ ਜੀ ਵੀਹ ਕੁ ਮਿੰਟ 'ਚ ਪਹੁੰਚ ਗਏ ਹਾਂ। ਮੈਂ ਆਪਣਾ ਵੈਪਨ ਜਿਹੜਾ ਸੀ ਮੇਰਾ ਸ਼੍ਰੀ ਸਾਹਿਬ ਸੀ ਵੱਡਾ, ਉਹ ਅਸੀਂ ਗੱਡੀ 'ਚ ਰੱਖ ਗਏ, ਗੱਡੀਆਂ ਖੜ੍ਹੀਆਂ ਸੀ ਪੰਜ ਛੇ, ਅਸੀਂ ਤੁਰ ਕੇ ਚਲੇ ਗਏ ਜੀ। ਅੱਗੋਂ ਉਹ ਬੰਦੇ ਖੜ੍ਹੇ ਨੇ, ਕਹਿੰਦੇ ਜੀ ਇਹ ਤੁਸੀਂ ਜਾਅਲੀ ਸਰਟੀਫਿਕੇਟ ਬਣਾਇਆ। ਪਹਿਲੀ ਗੱਲ ਤਾਂ ਮੈਂ ਇਹ ਕਰਦਾ ਵੀ ਜਿਹੜਾ ਕੋਈ ਵੀ ਡਾਕੂਮੈਂਟਸ ਆ ਨਾ, ਉਹ ਜਾਅਲੀ ਨਹੀਂ ਬਣਦਾ ਹੁੰਦਾ, ਭਲਾ ਸਰਕਾਰੀ ਹੈ, ਭਲਾ ਗੁਰੂ ਘਰ ਦਾ ਜਾਂ ਕੋਈ ਵੀ ਹੈ।
ਹੂੰ।
ਉਹਨਾਂ ਨੂੰ ਮੈਂ ਕਿਹਾ ਵੀ ਵੇਖੋ ਤੁਹਾਡੀ ਬੇਟੀ ਆਈ ਸੀ, ਉਹ ਆਪਦੀ ਭੂਆ ਨੂੰ ਨਾਲ ਲੈ ਕੇ ਆਈ ਸੀ, ਆਹ ਹਲਫੀਆ ਬਿਆਨ ਆ ਸਾਡੇ ਕੋਲੇ ਸਾਰਾ ਕੁਛ, ਤੇ ਇੱਦਾਂ ਇੱਦਾਂ ਗੱਲਬਾਤ ਹੋਈ ਹੈ। ਉਹ ਕਹਿੰਦੇ ਨਹੀਂ ਜੀ ਇਹ ਤਾਂ ਜਾਅਲੀ ਆਨੰਦ ਕਾਰਜ ਹੈ। ਮੈਂ ਕਿਹਾ ਵੀ ਚਲੋ ਠੀਕ ਹੈ ਭਾਈ। ਉੱਥੇ ਸਾਡੀ ਹੱਥੋਂ ਪਾਈ ਹੋ ਗਈ ਆਪਸ ਵਿੱਚ।
ਹੂੰ।
ਜਿਹੜੀ ਐਫ ਆਈ ਆਰ ਆ ਉਹ ਮਤਲਬ ਦੋਸ਼ੀਆਂ ਦੇ ਖਿਲਾਫ ਹੋ ਗਈ ਜੀ।
ਹੂੰ।
ਜਿਹੜੇ ਮੋਟਰਸਾਈਕਲ ਸੀ ਚਲੋ ਉਹਨਾਂ ਦੇ ਕੁਝ ਕਾਗਜ਼ਾਤ ਹੈ ਨਹੀਂ ਸੀ, ਉਹ ਸਿਟੀ 'ਚ ਲੈ ਗਏ, ਕਾਗਜ਼ਾਤ ਪੇਸ਼ ਕਰਕੇ ਅਸੀਂ ਮੋਟਰਸਾਈਕਲ ਲੈ ਜਾਂਦੇ ਜੀ। ਉਹ ਜਿਹਦੇ ਜਿਹਦੇ ਸੀਗੇ, ਕੁਝ ਰਾਹੀਆਂ ਪਾਂਧੀਆਂ ਦੇ ਸੀ, ਕੁਝ ਸਾਡੇ ਕੋਲ ਖੜ੍ਹੇ ਸੀ, ਤੇ ਉਹ ਅਸੀਂ ਵਾਪਸ ਕਰਤੇ ਜੀ।
ਨਹੀਂ ਨਹੀਂ, ਮੋਟਰਸਾਈਕਲ ਜਿਹੜੇ ਉੱਥੇ ਲੋਕ ਆਂਦੇ ਸੀਗੇ ਉਹਨਾਂ ਦੇ ਖੜੇ ਹੋਏ ਸੀ ਜਾਂ ਲੋਕੀ ਉੱਥੇ ਲਾ ਜਾਂਦੇ ਸੀ ਚਲੇ ਜਾਂਦੇ ਸੀ, ਜਾਂ ਪੱਕੇ ਹੀ ਖੜੇ ਹੋਏ ਸੀ?
ਹੂੰ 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 ਨਹੀਂ, ਚਾਰ ਕੁ ਮੋਟਰਸਾਈਕਲ ਤਾਂ ਇੱਦਾਂ ਦੇ ਸੀ ਵੀ ਜਿਹੜੇ ਕੋਈ ਰਾਹੀ ਪਾਂਧੀ ਕਿਸੇ ਨੇ ਗਾਂਹ ਪਿਛਾਂਹ ਰੋਜ਼ ਆਉਣਾ ਹੈ, ਉੱਥੇ ਗੁਰੂ ਘਰ ਲਾ ਜਾਣਾ, ਚਲੋ ਮੇਰਾ ਪ੍ਰੇਮ ਸੀਗਾ।
ਹੂੰ। ਹੂੰ।
ਤੇ ਬਾਕੀ ਛੇ ਮੋਟਰਸਾਈਕਲ, ਪੰਜ ਮੋਟਰਸਾਈਕਲ ਸੀਗੇ ਜਿਹੜੇ ਵੀ ਉਹਨਾਂ ਵਿੱਚੋਂ ਦੋ ਤਾਂ ਮੇਰੇ ਹੀ ਸੀ ਤੇ ਤਿੰਨ ਮੋਟਰਸਾਈਕਲ ਉਹ ਸੀ ਵੀ ਜਿਹੜੇ ਕਿਸੇ ਨੂੰ ਲੋੜ ਸੀ, ਕੋਈ ਪੈਸਿਆਂ ਦੀ ਲੋੜ ਹੁੰਦੀ ਸੀ, ਕੋਈ ਆਪਾਂ ਚਲੋ ਪਿੰਡ ਦੇ ਤੌਰ 'ਤੇ ਆਪਾਂ ਉਹ ਪੈਸਾ ਲੋਕੀ ਮੋੜਦੇ ਨਹੀਂ, ਉਹਦਾ ਠੱਲ ਲਿਆ ਤੇ ਉਹ ਲੈ ਕੇ ਨਹੀਂ ਗਏ।
ਅੱਛਾ। ਹੂੰ।
ਉਹ ਵੀ ਮੋਟਰਸਾਈਕਲ ਕਿਸ਼ਤਾਂ ਵਾਲੇ ਸੀਗੇ ਤੇ ਉਹ ਹਜੇ ਵੀ ਮੇਰੇ ਘਰੇ ਖੜ੍ਹੇ ਹੋਏ ਨੇ।
ਨਹੀਂ, ਕਿਸ਼ਤਾਂ ਵਾਲੇ ਮੋਟਰਸਾਈਕਲ ਤੁਹਾਡੇ ਕੋਲ, ਤੁਸੀਂ ਤੁਸੀਂ ਫਾਈਨਾਂਸ ਦਾ ਕੰਮ ਕਰਦੇ ਸੀ?
ਨਹੀਂ, ਫਾਈਨਾਂਸ ਦਾ ਨਹੀਂ ਗਾ ਜੀ। ਵੇਖੋ ਜਿਵੇਂ ਅਸੀਂ ਚਲੋ ਲੋੜਵੰਦਾਂ ਨਾਲ ਖੜ੍ਹਦੇ ਹਾਂ, ਹੈ ਨਾ, ਸੋ ਉਹਦੇ ਆਧਾਰ 'ਤੇ ਜੇ ਕੋਈ ਮੈਨੂੰ ਆਉਂਦਾ, ਚਲੋ ਸਮਾਜ ਸੇਵੀ, ਅਸੀਂ ਸਮਾਜ ਸੇਵਾ 'ਚ ਵਿਚਰਦੇ ਹਾਂ ਨਾ, ਉਹ ਕੋਈ ਵੀ ਬਾਬਾ ਜੀ ਸਾਨੂੰ ਪੰਜ ਹਜ਼ਾਰ ਦੀ ਲੋੜ, ਹੁਣ ਇੱਦਾਂ ਦਾ ਪੈਸਾ ਸੌ ਰੁਪਈਆ ਨਹੀਂ ਕੋਈ ਮੋੜਦਾ ਅੱਜ ਕੱਲ੍ਹ, ਤੁਹਾਨੂੰ ਵੀ ਪਤਾ।
ਹੂੰ। ਹੂੰ।
ਤੋ ਇੱਦਾਂ ਮੈਂ ਕਹਿ ਦੇਣਾ ਉਹ ਮੋਟਰਸਾਈਕਲ ਹੈਗਾ ਤੇਰੇ ਕੋਲ, ਠੱਲ ਕੇ ਪੈਸੇ ਲੈ ਜਾ, ਦੋ ਦਿਨ ਵਰਤ ਕੇ ਦੇ ਜੀ। ਉਹ ਬਾਅਦ 'ਚ ਆਏ ਨਹੀਂ, ਜੇ ਆਏ ਹੁੰਦੇ ਤਾਂ ਆਹ ਨੌਬਤ ਹੀ ਨਾ ਆਉਂਦੀ।
ਹੂੰ।
ਚਲੋ ਮੋਟਰਸਾਈਕਲ ਮੈਂ ਘਰ ਲੈ ਆਂਦੇ ਆ ਜੀ। ਅਤੇ ਉਹ ਮੋਟਰਸਾਈਕਲ ਦੀ ਗੱਲ ਇਹ ਸੀ ਵੀ ਜਦੋਂ ਮੈਂ ਇਹਦੇ ਕੋਲੇ ਗਿਆ, ਮੈਂ ਤਾਂ ਗਿਆ ਸੀ ਵੇਖਣ ਵੀ ਇੱਥੇ ਚੱਲਦਾ ਕੀ ਹੈ।
ਹੂੰ।
ਜਾਂ ਤਾਂ ਮੈਨੂੰ ਸ਼ਿਵਨਾਥ ਇਹ ਕਵੇ ਨਾ ਵੀ ਬਾਬਾ ਜੀ ਨੇ ਤੈਨੂੰ, ਮਨਪ੍ਰੀਤ ਨੇ ਇਹ ਗੱਲ ਕਹੀ ਸੀ ਵੀ ਮੇਰੇ ਤੇ ਪਰਚਾ ਹੋ ਗਿਆ, ਮੇਰੇ ਤੋਂ ਮੋਟਰਸਾਈਕਲ ਫੜੇ ਗਏ, ਮੈਂ ਰੋਇਆ ਤੇ ਮੇਰੇ ਤੇ ਪਰਚਾ ਰੱਦ ਕਰਾ ਦੇ, ਜਾਂ ਤਾਂ ਫਿਰ ਮੈਂ ਇਹ ਗੱਲ ਕਹੀ ਹੋਵੇ ਸਾਬਤ ਕਰੇ ਹਨਾ ਵੀ ਮੈਂ ਤਾਂ ਇੱਕ ਵੇਖਣ ਗਿਆ ਵੀ ਕੀ ਮਾਹੌਲ ਹੈ। ਤੇ ਉਹ ਮੈਨੂੰ ਬੜਾ ਮਤਲਬ ਮੰਦਾ ਲੱਗਿਆ ਵੀ ਲੋਕਾਂ ਨਾਲ ਲੋਕ ਬੜੇ ਗੁੰਮਰਾਹ ਹੋ ਰਹੇ ਨੇ, ਅੰਮ੍ਰਿਤਧਾਰੀ ਬੈਠੇ ਨੇ, ਇੱਦਾਂ ਹੀ ਰੁਲ ਰਹੇ ਨੇ ਲੋਕੀ, ਥੱਲੇ ਪੈਂਦੇ ਨੇ, ਥੱਲੇ ਬਹਿੰਦੇ ਨੇ। ਤੇ ਆਹ ਬੀਬੀਆਂ, ਕੁੜੀਆਂ, ਮੁਟਿਆਰਾਂ, ਕਿਸੇ ਨੂੰ ਬਾਥਰੂਮ ਨਹੀਂ ਬਣਿਆ, ਨਾਲ ਐ ਪਲਾਟ ਬਣੇ, ਉੱਥੇ ਬੈਠੀਆਂ ਬਾਥਰੂਮ ਕਰ ਰਹੀਆਂ ਜੀ। ਤੇ ਇੱਦਾਂ ਹੀ ਮੈਨੂੰ ਲੱਗਦਾ ਵੀ ਕਈ ਵਪਾਰ ਦਾ ਅੱਡਾ ਵੀ ਖੋਲ੍ਹ ਕੇ ਬੈਠੇ ਨੇ ਲੋਕ ਦੇਵੀ ਦੇਵਤਿਆਂ ਦੇ ਨਾਂ ਤੇ।
ਕੀ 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 ਵਪਾਰ ਕੀ ਕਰਦੇ?
ਧੰਦਾ ਕਰਾਉਂਦੀਆਂ ਨੇ,
ਕਾਹਦਾ?
ਮੁੰਡੇ ਕੁੜੀਆਂ ਆਉਂਦੀਆਂ ਨੇ ਉੱਥੇ, ਉਹਨਾਂ ਤੋਂ ਪੈਸੇ ਲੈ ਕੇ ਕਮਰਾ ਦਿੰਦੇ ਨੇ। ਧਰਮ ਦੀ ਆੜ 'ਚ ਹੁੰਦਾ ਇਹ ਕੰਮ।
ਡੇਰਿਆਂ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ?
ਨਹੀਂ, ਡੇਰਿਆਂ 'ਚ ਨਹੀਂ ਮੈਂ ਕਹਿ ਰਿਹਾ, ਜਿਨ੍ਹਾਂ ਨੇ ਘਰੇ ਚੌਂਕੀਆਂ ਲਾ ਗਈਆਂ ਘਰੇ, ਮਤਲਬ ਇੱਕ ਪਾਸੇ ਤਾਂ ਉਹ ਕਹਿੰਦੇ ਜੀ, ਪਹਿਲੇ ਤਾਂ ਉਹ ਲੋਕ ਜ਼ਿਆਦਾ ਕਰਾਉਂਦੇ ਆ ਜਿਹੜੇ ਬੰਦਿਆਂ ਤੋਂ ਬੁੜੀਆਂ ਬਣੇ, ਉਹ ਆਪ ਵੀ ਇਹੋ ਜਿਹਾ ਕੁਛ ਕਰਦੇ ਆ ਤੇ ਉਹ ਫਿਰ ਗਾਂਹ ਉਹਨਾਂ ਨੂੰ ਵੀ ਚਸਕਾ ਪੈ ਜਾਂਦਾ ਤੇ ਉਹ ਫਿਰ ਮੁੰਡੇ ਕੁੜੀਆਂ ਆਉਂਦੀਆਂ, ਉਹਨਾਂ ਨੇ ਕਮਰਾ ਇੱਕ ਬਣਾਇਆ ਹੁੰਦਾ ਵੀ ਚਲੋ ਇੱਥੇ ਪੰਜ ਚਾਰ ਸੌ ਦੇ ਜੋ।
ਇਹ ਜਿਹੜੇ ਘਰੇ।
ਤੇ
ਤੁਸੀਂ ਇਹ ਚੀਜ਼ ਦੇਖੀ ਹੈ ਜਾਂ ਗੱਲ ਕਰ ਰਹੇ ਹੋ ਸਿਰਫ?
ਨਹੀਂ, ਦੇਖੀ ਆਏ ਆ ਵੀ ਮੈਂ ਤਾਂ ਬਾਬੇ ਇੱਦਾਂ ਦੇ, ਮੈਂ ਕੀ ਸ਼ਬਦ ਵਰਤਾਂ ਹੁਣ, ਜਿਹੜੇ ਬੰਦਿਆਂ ਤੋਂ ਬੁੜੀਆਂ ਬਣੇ ਉਹ ਮੈਂ ਫੜੇ ਤੇ ਉਹ ਮੈਨੂੰ ਇੱਥੋਂ ਤੱਕ ਮੰਨੇ ਵੀ ਅਸੀਂ ਗਲਤ ਕੰਮ ਆਪ ਵੀ ਕਰਦੇ ਹਾਂ।
ਸਟੂਲੇ ਮੰਨੇ ਨੇ ਬਾਬੇ ਤੁਹਾਡੇ?
ਮੰਨੇ ਆਪ, ਮੈਂ ਸਾਹਮਣੇ ਵੀ ਕਰ ਦੂੰਗਾ। ਉਹ ਅਸੀਂ ਸਾਹਮਣੇ ਤਾਂ ਨਹੀਂ ਕਰਦੇ ਵੀ ਕਾਹਤੋਂ ਆਪਾਂ ਕਿਸੇ ਦੇ ਹਨਾ ਵੀ ਇੱਦਾਂ ਦੇ ਲੋਕ ਹੈ ਇਹ ਬਾਬੇ, ਆਹ ਕੁਛ ਕਰਦੇ ਆ। ਔਰ ਜਿਹੜੇ ਆ ਧਰਮ ਦੀ ਆੜ ਵਿੱਚ ਇਹਨਾਂ ਨੇ ਕਮਰੇ ਬਣਾ ਕੇ ਉੱਥੇ ਮੁੰਡੇ ਕੁੜੀਆਂ ਨੂੰ ਬੁਲਾਉਂਦੇ ਆ। ਉਹ ਵੀ ਮੈਂ ਵੀਡੀਓ ਥੋੜ੍ਹੇ ਜਿਹੇ ਦਿਨਾਂ ਤੱਕ ਹੀ ਆ ਸੈੱਟ ਜਾ ਹੋ ਲੈਣ ਦਿਓ, ਥੋੜ੍ਹੇ ਜਿਹੇ ਦਿਨਾਂ ਤੱਕ ਲਿਆਉਂਗਾ ਸਾਹਮਣੇ ਵੀ ਇੱਥੇ ਇੱਥੇ ਚੱਲਦਾ ਹੈ। ਇੱਕ ਬਹੁਤ ਵੱਡਾ ਖੁਲਾਸਾ ਕਰਨਾ ਮੈਂ ਸਾਡੇ ਫਰੀਦਕੋਟ ਮੋਗੇ ਤੋਂ ਉਰੇ ਉਰੇ ਸ਼ਰੇਆਮ ਕਰੂੰਗਾ, ਮੈਂ ਸਾਰੇ ਪੱਤਰਕਾਰ ਬੁਲਾ ਕੇ ਕਰੂੰਗਾ।
ਧਰਮ ਦੀ ਆੜ ਚ ਕਰਦੇ ਪਏ ਸਾਰੇ?
ਨਹੀਂ, ਉਹ ਵੈਸੇ ਧਰਮ ਦੀ ਆੜ 'ਚ ਨਹੀਂ, ਚਲੋ ਉਹ ਵੀ ਇੱਕ ਹੈ ਤੇ ਧਰਮ ਹੀ ਹੈ, ਹਰ ਬੰਦੇ ਦਾ, ਬੀਬੀ ਦਾ ਧਰਮ ਹੀ ਹੈ।
ਉਹ ਆਪਣਾ ਧਰਮ ਕਹਿੰਦੇ ਨੇ, ਉਹੀ ਕਹਿ ਰਿਹਾ ਵੀ ਉਹਨਾਂ ਦੇ ਧਰਮ ਦੀ ਆੜ ਚ।
ਹਾਂ, ਨਹੀਂ, ਉਹ ਵੀ ਇੱਕ ਨਜਾਇਜ਼ ਹੀ ਹੈ ਨਾ ਜੀ। ਮੈਂ ਨਾਂ ਨਹੀਂ ਹਜੇ ਲੈਣਾ ਕਿਉਂਕਿ ਉਹਦਾ ਪਤਾ ਲੱਗ ਜੂ।
ਹੂੰ।
ਕਰਾਂਗੇ, ਮੈਂ ਆਪ ਆਪਦਾ ਭੇਸ ਬਦਲ ਕੇ ਜਾਊਂਗਾ, ਇਹ ਵੀ ਮੈਂ ਦੱਸਤਾ। ਫਿਰ ਪਿੱਛੇ ਮੀਡੀਆ ਹੋਊਗਾ ਤੇ ਨਿਹੰਗ ਸਿੰਘ ਜਥੇਬੰਦੀਆਂ।
ਪਲੈਨਿੰਗ ਆਪ ਥੋੜੀ ਨਾ ਦੱਸੀ ਦੀ ਹੁੰਦੀ ਹੈ ਸਾਰੀ, ਪਹਿਲਾਂ ਹੀ ਉਹਨੂੰ ਇਤਲਾਹ ਕਰ ਦੋ, ਅਗਲਾ ਭੱਜ ਹੀ ਲਵੇ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਆਏ ਨਹੀਂ ਭੱਜਦਾ, ਜਿਹਨੂੰ ਚਸਕਾ ਪਿਆ ਹੋਵੇ ਪੈਸੇ ਕਮਾਉਣ ਦਾ, ਉਹ ਭੱਜਣਗੇ ਥੋੜ੍ਹਾ,
ਹੂੰ।
ਕਿਉਂਕਿ ਉੱਥੇ ਇੱਕ ਥਾਂ ਤਾਂ ਹੋ ਨਹੀਂ ਰਿਹਾ, ਥਾਂ ਥਾਂ ਹੀ ਹੋ।